ਜਿਨ੍ਹਾਂ ਦੇ ਘਰ ਗੋਲੀਆਂ ਚੱਲਣ ਡੀਆਂ ਵਾ, ਉਹ ਬੰਦੇ ਟਰੇਸ ਕਰਨ ਡੇ ਆ। SHO civil line Gurdev Singh ਉਹਨਾਂ ਨੂੰ ਅਣਪਛਾਤੇ ਹੀ ਦੱਸੀ ਜਾ ਰਿਹਾ ਵਾ। ਇਹ ਬੰਦੇ ਦੱਸ ਰਿਹਾ, ਉਹ ਅਣਪਛਾਤੇ ਦੱਸ ਰਿਹਾ। ਸਾਡੇ ਬੱਚਿਆਂ ਸਕੂਲਾਂ 'ਚ ਜਾਣਾ ਵਾ ਤੇ ਠਾਹ ਠਾਹ ਦੀ ਆਵਾਜ਼ ਸੁਣ ਕੇ ਜਾਣਗੇ। ਇਹ ਤੇ ਯੂਪੀ ਬਿਹਾਰ ਨਾਲੋਂ ਮਾੜਾ ਹਾਲ ਹੋ ਗਿਆ ਇੱਥੇ। ਉਹ ਕਹਿੰਦੇ ਵੀ ਅਸੀਂ ਬਣਨ ਕੁਝ ਨਹੀਂ ਦੇਣਾ, ਅਸੀਂ SHO ਨੂੰ 2 ਲੱਖ ਰੁਪਈਆ ਦੇ ਆਏ ਆ, ਅਸੀਂ ਕੁਝ ਨਹੀਂ ਬਣਨ ਦੇਣਾ।
ਇਹ ਨਹੀਂ, ਸ਼ਰੇਆਮ ਧੱਕਾ ਜੀ, ਇਹ SHO ਕਰ ਰਿਹਾ ਹੈ। ਕੋਈ ਪੈਸਾ ਲੈਣ ਦੇਣ ਹੋਇਆ ਤਾਂ ਹੀ ਕਰ ਰਿਹਾ ਜੀ।
ਠਾਹ ਠਾਹ ਤੇ ਤਾੜ ਤਾੜ ਦੀਆਂ ਆਵਾਜ਼ਾਂ ਨਾਲ ਪਿੰਡ ਵਾਸੀ ਬੜੀ ਖੌਫਨਾਕ ਦਹਿਸ਼ਤ ਵਿੱਚ ਨੇ। ਜਦੋਂ ਇਨਸਾਫ 'ਚ ਦੇਰੀ ਹੁੰਦੀ ਹੈ ਤਾਂ ਫਿਰ ਉਹੀ ਹੁੰਦਾ ਜਿਸ ਦਾ ਡਰ ਸੀ। ਮੌਜੂਦਾ SHO ਤੇ ਸਾਬਕਾ SHO ਨੇ ਲਗਾਏ ਸੰਗੀਨ ਇਲਜ਼ਾਮ। ਮੋਤਬਰ ਕਹਿੰਦੇ 2 ਲੱਖ SHO civil line ਮਾਮਲਾ ਰਫਾ ਦਫਾ ਕਰਨ ਦੇ ਚੁੱਕ ਗਿਆ। ਜੇ ਸਾਬਕਾ ਪੁਲਿਸ ਅਫਸਰ ਨੂੰ ਇਨਸਾਫ ਲਈ ਧੱਕੇ ਖਾਣੇ ਪੈ ਰਹੇ ਨੇ ਤਾਂ ਆਮ ਜਨਤਾ ਦਾ ਤਾਂ ਰੱਬ ਹੀ ਰਾਖਾ ਹੈ। ਐਸਐਸਪੀ ਬਟਾਲਾ ਸੋਹੇਲ ਕਾਸਮ ਮੀਰ ਅੱਗੇ ਆਏ ਮੋਤਬਰ ਸੱਜਣਾ ਨੇ SHO ਤੇ ਲਗਾਏ ਇਲਜ਼ਾਮਾਂ ਦੇ ਸਬੂਤ ਹੋਣ ਦਾ ਦਾਅਵਾ ਕੀਤਾ। ਜਰਨੈਲ ਸਿੰਘ ਕਾਲੋ ਰਿਟਾਇਰ SHO, ਜਿਨ੍ਹਾਂ ਦੇ ਘਰ ਬੀਤੇ ਦਿਨੀ ਫਾਇਰਿੰਗ ਹੋਈ ਸੀ, ਪੁਲਿਸ ਦੀ ਢਿੱਲੀ ਕਾਰਵਾਈ ਸੰਬੰਧੀ ਪਿੰਡ ਲੌਂਗੋਵਾਲ ਕਲਾਂ ਦੇ ਪਿੰਡ ਵਾਸੀਆਂ ਦਾ ਭਰਵਾਂ ਇਕੱਠ ਲੈ ਕੇ ਐਸਐਸਪੀ ਬਟਾਲਾ ਦੇ ਦਫ਼ਤਰ ਰੋਸ ਜ਼ਾਹਿਰ ਕਰਦੇ ਹੋਏ ਮੰਗ ਪੱਤਰ ਦਿੱਤਾ। ਐਸਐਸਪੀ ਵੱਲੋਂ ਇਨਸਾਫ ਦਾ ਭਰੋਸਾ ਮਿਲਣ ਤੇ NRI today ਨਾਲ ਗੱਲਬਾਤ ਕਰਦੇ ਹੋਏ ਜਰਨੈਲ ਸਿੰਘ ਤੇ ਸੋਨੂ ਬਾਜਵਾ ਨੇ ਕਿਹਾ, ਜੇ ਦੋਸ਼ੀਆਂ ਖਿਲਾਫ ਜਲਦੀ ਸਖਤ ਕਾਰਵਾਈ ਨਾ ਹੋਈ ਤਾਂ ਐਸਐਸਪੀ ਬਟਾਲਾ ਦੇ ਦਫ਼ਤਰ ਸਾਹਮਣੇ ਇਨਸਾਫ ਲੈਣ ਲਈ ਪਿੰਡ ਵਾਸੀ ਚੱਕਾ ਜਾਮ ਕਰਨਗੇ।
ਕੋਈ ਕਾਰਵਾਈ ਨਹੀਂ ਕੀਤੀ। SHO ਸਾਹਿਬ ਇਹਨੂੰ ਅਣਪਛਾਤਿਆਂ 'ਚ ਦੱਸੀ ਜਾ ਰਹੇ ਆ। ਜਿਨ੍ਹਾਂ ਦੇ ਘਰ ਗੋਲੀਆਂ ਚੱਲਣ ਡੀਆਂ ਵਾ, ਉਹ ਬੰਦੇ ਟਰੇਸ ਕਰਨ ਡੇ ਆ। ਜਿਹੜੇ ਬੰਦੇ ਗੋਲੀਆਂ ਚਲਾਉਣ ਡੇ ਆ, ਉਹ ਜਾ ਕੇ ਜਿਨ੍ਹਾਂ ਇਹਨਾਂ ਦੇ ਘਰ ਗੋਲੀਆਂ ਚੱਲੀਆਂ, ਇਹਨਾਂ ਕੋਲ ਮਾਫੀ ਮੰਗਣ ਡੇ ਆ ਵੀ ਸਾਡੇ ਕੋਲ ਅੱਜ ਗਲਤੀ ਹੋ ਗਈ ਹੈ ਜੀ, ਸਾਨੂੰ ਮਾਫ ਕਰ ਦਿਓ। ਤੇ SHO civil line Gurdev Singh ਉਹਨਾਂ ਨੂੰ ਅਣਪਛਾਤੇ ਹੀ ਦੱਸੀ ਜਾ ਰਿਹਾ ਵਾ। ਇਹ ਬੰਦੇ ਦੱਸ ਰਿਹਾ, ਉਹ ਅਣਪਛਾਤੇ ਦੱਸ ਰਿਹਾ। ਅਸੀਂ ਅੱਜ ਐਸਐਸਪੀ ਸਾਹਿਬ ਨੂੰ ਬੜੇ ਹੀ ਨਾਰਮਲ ਤਰੀਕੇ ਨਾਲ, ਸਾਰੇ ਜਣੇ ਸੂਝਵਾਨ, ਸਾਰੇ ਇਲਾਕਾ ਸਾਡੇ ਨਾਲ ਆਇਆ ਵਾ। ਦਹਿਸ਼ਤ ਦਾ ਮਾਹੌਲ ਬਣਿਆ ਪਿਆ ਵਾ। 2 ਨੰਬਰ ਦੇ ਇਹਨਾਂ ਕੋਲ ਹਥਿਆਰ ਨੇ, ਪਿਸਟਲ ਨੇ, ਜੋ ਵੀ ਇਹਨਾਂ ਕੋਲ ਹੈਗਾ ਵਾ, ਗੈਂਗਸਟਰਿਜ਼ਮ ਨੂੰ ਇਹ ਬੜਾਵਾ ਦੇਣ ਡੇ ਆ। ਅਸੀਂ ਐਸਐਸਪੀ ਸਾਹਿਬ ਨੂੰ ਅੱਜ ਮੰਗ ਕੀਤੀ ਹੈ ਵੀ ਇਹਨੂੰ ਠੱਲ ਪਾਈ ਜਾਵੇ, ਇਹਨਾਂ ਦੀ ਬਣਦੀ ਕਾਰਵਾਈ ਜਾਈ ਜਾਵੇ, ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਵੀ ਤੂੰ ਇਹ ਗੋਲੀ ਕਿਉਂ ਚਲਾਈ ਹੈ, ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਵੀ ਮੈਂ ਜਲਦੀ ਇਹ ਕੰਮ ਕਰਵਾ ਲੈਣਾ ਵਾ, ਤੇ ਜੇ ਜਲਦੀ ਨਹੀਂ ਹੁੰਦਾ ਇਹ ਕੰਮ, ਫਿਰ ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਅਸੀਂ ਇਹ ਸੜਕ ਜਾਮ ਕਰਾਂਗੇ। ਜਿੰਨਾ ਚਿਰ ਦੋਸ਼ੀ ਨੂੰ ਅੰਦਰ ਫੜ ਕੇ ਨਹੀਂ ਦਿੱਤਾ ਜਾਊਗਾ, ਓਨਾ ਚਿਰ ਅਸੀਂ ਘਰ ਨਹੀਂ ਬਹਿਣਾ, ਨਾ ਸਾਡਾ ਕੋਈ ਇਲਾਕੇ ਦਾ ਬੰਦਾ ਬਹੇਗਾ। ਸਾਰੇ ਜਣੇ ਅਸੀਂ ਮੋਹਤਵਰ ਸਾਰੇ ਬੰਦੇ, ਅਸੀਂ ਇਲਾਕੇ ਨੂੰ ਪੀਸਫੁਲ ਰੱਖਣਾ ਵਾ ਕਿ ਅਸੀਂ ਗੋਲੀਆਂ ਚਲਾਉਣੀਆਂ ਵਾ? ਸਾਡੇ ਬੱਚਿਆਂ ਸਕੂਲਾਂ 'ਚ ਜਾਣਾ ਵਾ ਤੇ ਠਾਹ ਠਾਹ ਦੀ ਆਵਾਜ਼ ਸੁਣ ਕੇ ਜਾਣਗੇ। ਇਹ ਤੇ ਯੂਪੀ ਬਿਹਾਰ ਨਾਲੋਂ ਮਾੜਾ ਹਾਲ ਹੋ ਗਿਆ ਇੱਥੇ। ਇਹਨਾਂ ਦਾ ਕੋਈ ਜੋ ਵਿੱਚ ਬੰਦੇ ਪਏ ਆ, ਉਹਨਾਂ ਕਿਹਾ ਜੀ ਅਸੀਂ SHO ਨਾਲ ਗੱਲ ਕਰ ਲਈ ਆ, ਕਿਉਂਕਿ ਤੁਹਾਨੂੰ ਪਤਾ ਇੱਕ ਪਿੰਡ 'ਚ ਉੱਥੇ ਕਿ ਜੀ ਸਾਰੇ ਬੰਦੇ, ਜਿੰਨੀ ਕੁ ਪਿੰਡ ਦੀ ਆਬਾਦੀ ਹੁੰਦੀ ਹੈ, ਸਾਰਿਆਂ ਦਾ ਵਿੱਚ ਉਹਨਾਂ ਵਿੱਚੋਂ ਤੇ ਪ੍ਰੇਮ ਪਿਆਰ ਹੁੰਦਾ ਹੀ ਹੈ ਜੀ। ਉਹ ਕਹਿੰਦੇ ਵੀ ਅਸੀਂ ਬਣਨ ਕੁਝ ਨਹੀਂ ਦੇਣਾ, ਅਸੀਂ SHO ਨੂੰ 2 ਲੱਖ ਰੁਪਈਆ ਦੇ ਆਏ ਆ, ਅਸੀਂ ਕੁਝ ਨਹੀਂ ਬਣਨ ਦਿੰਦੇ। ਸਬੂਤ ਅਸੀਂ ਫਿਰ ਸਾਹਿਬ ਨੂੰ ਪੇਸ਼ ਕਰਾਂਗੇ।
ਸਬੂਤ ਹੈਗੇ ਨੇ?
ਦੇਵਾਂਗੇ ਜੀ, ਉਹ ਸਾਹਿਬ ਨੂੰ ਦੇਵਾਂਗੇ, ਉਹ ਤੇ ਗੱਲ ਹੋ ਗਈ ਹੈ ਜੀ ਸਾਹਿਬ ਨਾਲ।
ਕਿੰਨੇ ਦਿਨ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ?
ਸਬੂਤ ਹੁਣ ਇੱਕ ਦਾ ਹੀ ਹੈ ਜੀ, ਸਬੂਤ ਇਹਨਾਂ ਦੇ ਪਤਾ ਨਹੀਂ SHO ਸਾਹਿਬ ਦੇ ਕਿੰਨੇ ਕਿੰਨੇ, ਫਿਰ ਦੇ ਦਿਆਂਗੇ।
ਅੱਜ 16 ਤਰੀਕ ਰਾਤ ਦੀ 16 ਤਰੀਕ ਰਾਤ ਦੀ ਗੋਲੀ ਚੱਲੀ ਹੈ ਜੀ।
ਜਿੰਨਾ ਕੋਲ ਲੈਂਦੇ ਰਹੇ ਉਹ ਵੀ ਫਿਰ ਲਿਆਉਂਦੇ ਆ ਫਿਰ ਪ੍ਰੈਸ 'ਚ, ਜੇ ਨਾ ਇਹ ਕਾਰਵਾਈ ਪੂਰੀ ਹੋਈ ਤੇ।
5 ਦਿਨ ਹੋ ਗਏ, ਅਜੇ ਤੱਕ ਬੰਦੇ ਨੂੰ ਫੜਿਆ ਨਹੀਂ ਗਿਆ, ਉਹਨੂੰ ਟਰੇਸ ਨਹੀਂ ਕੀਤਾ ਗਿਆ, ਨਾ ਉਹਦਾ ਹਥਿਆਰ ਟਰੇਸ ਕੀਤਾ ਗਿਆ ਜੀ। ਇਹ ਨਹੀਂ ਸ਼ਰੇਆਮ ਧੱਕਾ ਜੀ, ਇਹ SHO ਕਰ ਰਿਹਾ ਹੈ। ਕੋਈ ਪੈਸਾ ਲੈਣ ਦੇਣ ਹੋਇਆ ਤਾਂ ਹੀ ਕਰ ਰਿਹਾ ਜੀ। ਸਾਨੂੰ ਬੰਦੇ ਵੀ ਦੱਸਦੇ ਸਾਨੂੰ, ਉੱਦਾਂ ਵੀ ਸ਼ੱਕ ਲੱਗਣ ਨਹੀਂ ਡਿਆ ਪੁਲਿਸ ਦੀ ਕਾਰਵਾਈ ਤੇ।
ਦੇਖੋ ਜੀ, 6 ਦਿਨ ਹੋ ਗਏ ਅੱਜ ਗੋਲੀ ਚੱਲੀ ਹੋਈ ਨੂੰ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਗੋਲੀ ਚੱਲੀ, ਕਿੱਦਾਂ ਬਚੇ ਹੋ, ਕੀ ਹੋਇਆ ਕੀ ਨਹੀਂ।
ਅੱਗੇ
ਰਿਟਾਇਰਡ ਇੰਸਪੈਕਟਰ ਜਰਨੈਲ ਸਿੰਘ
ਜੀ।
ਘੱਟੋ ਘੱਟ 21-22 ਸਾਲ ਲਗਾਤਾਰ ਕੰਟੀਨਿਊ ਐਸਓ ਰਿਹਾ। ਸਾਡੇ ਘਰ ਦੇ ਬਾਹਰ ਸਾਡੇ ਘਰ ਫਾਇਰਿੰਗ ਕੀਤੀ ਤੇ ਰਾਤ ਵੀ ਪੁਲਿਸ ਨੂੰ ਸੂਚਿਤ ਕੀਤਾ। ਰਾਤ ਦੋ ਬੰਦੇ ਗਏ, ਚਲੋ ਸਵੇਰੇ ਐਸਓ ਨਹੀਂ ਗਿਆ, ਰਾਤ ਦੀ ਚਲੀ ਉਹ ਗੋਲੀ, ਐਸਓ ਮੌਕੇ ਤੇ ਨਹੀਂ ਗਿਆ। ਫਿਰ ਮੈਂ ਫੋਨ ਕੀਤਾ, ਇਹ ਆ ਰਿਹਾ। ਫਿਰ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ, ਐਸਐਸਪੀ ਸਾਹਿਬ ਨੇ ਕੱਕੜ ਸਾਹਿਬ ਡੀਐਸਪੀ ਸਾਹਿਬ ਨੂੰ ਭੇਜਿਆ ਮੌਕੇ ਤੇ, ਉਹਨਾਂ ਸਾਰੀ ਵੈਰੀਫਾਈ ਕਰਕੇ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਚਲੋ ਅਸੀਂ ਬਾਈ ਦੇ ਨਾਲ ਲਿਖਾ ਦਿੱਤਾ। ਐਸਐਸਪੀ ਸਾਹਿਬ ਬਾਹਰ ਗਿਆ ਤੇ ਆਂਦਾ ਪਹਿਲਾਂ ਸੁਣ ਕੇ ਬੰਦਾ ਮੈਂ ਟਰੇਸ ਕਰ ਲਿਆ ਤੇ ਕੋਈ ਨਹੀਂ, ਇਹਦੇ ਕੱਲਾ ਬਾਈ ਵਿਕਾਉਂਦੇ ਆ ਸਾਰਿਆਂ ਦੇ ਵਿੱਚ ਕਿਲਾ ਬਾਈ ਵੀ। ਇਹ ਗੱਲ ਕਰਨ ਵਾਲੀ ਕੋਈ ਸਾਹਿਬ ਦੇ ਕਹਿਣ ਦੇ ਬਾਰ-ਬਾਰ ਬਾਵਜੂਦ ਤੇ ਪਰਚਾ 24 ਘੰਟੇ ਬਾਅਦ ਕਰਨ ਡਿਆ। ਸ਼ਾਮ ਨੂੰ ਕਾਰਵਾਈ ਪੁਲਿਸ ਦੇ ਵਿੱਚ ਉਹਨੂੰ ਬੇਗੁਨਾਹ ਖਰਾਬ ਕਰਨ ਡਿਆ ਕਾਰਵਾਈ ਪੁਲਿਸ 'ਚ। ਪਛਾਣਿਆ ਭਤੀਜੇ ਮੇਰੇ ਨੇ ਸਰਬਜੀਤ ਨੇ ਪਛਾਣਿਆ ਮੌਕੇ ਤੇ, ਤੇ ਉਹ ਉਹਦੀ ਗੱਡੀ ਦੀ ਫੋਟੋ ਸਾਰੇ ਪਿੰਡ
ਉਹਦੀ ਗੱਡੀ ਦੀ ਫੋਟੋ 'ਚ ਸਾਡੇ ਕੋਲ ਹੈਗੀ ਆ ਜੀ।
ਗੱਡੀ ਦੀ ਸੀਸੀਟੀ ਫੁਟੇਜ ਹੈ।
ਦੀ ਕੈਮਰੇ 'ਚ ਆਈ ਹੈ। ਇਹਦੇ ਖਿਲਾਫ ਤੇ ਅੱਗੇ ਥਾਣੇ ਕਾਦੀਆਂ 'ਚ 18/25 201 BNS ਥਾਣਾ ਕਾਦੀਆਂ ਪਰਚਾ ਦਰਜੇ ਦੇ ਖਿਲਾਫ ਉਹਨੂੰ SHO ਲਾਇਆ, ਜੋ ਰਹਿ ਨਹੀਂ ਸਕਦਾ SHO ਕਦੀ ਵੀ। ਮੇਰੀ ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ, ਡੀਜੀਪੀ ਸਾਹਿਬ ਨੂੰ ਬੇਨਤੀ ਹੈ, ਡੀਆਈ ਸਾਹਿਬ ਨੂੰ ਬੇਨਤੀ ਹੈ, ਐਸਐਮ ਸਾਹਿਬ ਨੂੰ ਵੀ ਇਹੋ ਜਿਹੇ ਕਰਪਟ ਬੰਦੇ ਨੂੰ SHO ਲਾਇਆ ਜਿਹੜੇ ਸਾਹਮਣੇ ਕਹਿਣ ਡਿਆ ਤਾਂ ਕਿੱਲਾ ਵਿਕਾਉਂਦੇ ਆ ਦੋਸ਼ੀ ਦਾ, ਤੇ ਦੋਸ਼ੀ ਨੂੰ ਫੜਿਆ ਨਹੀਂ, ਉਹਨੂੰ ਬੇਗੁਨਾਹ ਸਾਬਤ ਕਰਨ ਡਿਆ। ਉਹਨੂੰ ਮੈਂ ਦੋਸ਼ੀ ਕਲੀਅਰ ਕਰਾ ਦੇਣਾ ਅੱਜ। ਉਹਨਾਂ ਨੇ ਕਿਹਾ ਜੇ ਨਾ ਕਰਾਉਣਗੇ ਸਾਰਾ ਇਲਾਕਾ ਇੱਥੇ ਆ ਕੇ ਥਾਣੇ ਦਾ ਘਿਰਾਓ ਕਰਾਂਗੇ ਇਹਦੇ ਜੀਟੀ ਰੋਡ ਦੇ ਉੱਤੇ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਅੱਜ ਨੂੰ ਰੀਸੈਂਟ 2 ਮਹੀਨੇ ਪਹਿਲੋਂ ਮੇਰੇ ਤੇ ਨਿਹੰਗ ਸਿੰਘਾਂ ਨੇ ਅਟੈਕ ਕਰਤਾ ਇਨਲੀਗਲ ਵੈਪਨਸ ਦੇ ਨਾਲ, ਮੇਰੇ ਘਰ ਤੇ ਅਟੈਕ ਕੀਤਾ।
ਆਜੋ ਆਜੋ ਅੱਗੇ ਆ ਜਾਓ ਇੱਥੇ ਸਾਰੇ।
ਚਲੋ ਮੈਂ ਮੌਕੇ ਤੇ ਉੱਥੇ ਪਹੁੰਚ ਗਿਆ, ਉੱਥੇ ਡੀਐਸਪੀ ਸਾਹਿਬ ਮਾਨਯੋਗ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਸਤਿਕਾਰਯੋਗ ਨੇ, ਸਾਨੂੰ ਉਹਨਾਂ ਤੇ ਫੁੱਲ ਫੇਥ ਐਸਐਸਪੀ ਸਾਹਿਬ ਤੇ। ਉਹਨਾਂ ਨੇ ਉਸੇ ਟਾਈਮ ਇਹਨੂੰ ਮੌਕੇ ਤੇ ਭੇਜਿਆ। ਮੈਂ ਇਹਨੂੰ ਉੱਥੋਂ 7-8 ਨਿਹੰਗ ਸਿੰਘ ਇਹਨੂੰ ਬਾਏ ਇਨਲੀਗਲ ਵੈਪਨਸ ਦੇ ਨਾਲ ਦਿੱਤੇ। ਮੈਂ ਕਿਹਾ ਇਹਨਾਂ ਨੂੰ ਲੈ ਕੇ ਥਾਣੇ, ਇਹਨਾਂ ਦੀ ਤਫਤੀਸ਼ ਕਰ, ਇਹਨਾਂ ਦੇ ਵੈਪਨਾਂ ਦੇ ਲਾਇਸੈਂਸ ਚੈੱਕ ਕਰ। ਇਹ SHO ਸਾਹਿਬ ਦੀ ਕਾਰਗੁਜ਼ਾਰੀ ਤੁਸੀਂ ਆਪੇ ਵੇਖ ਲਓ। ਇਹਨੇ ਆ 5 ਦਿਨ ਹੋ ਗਏ ਤੇ ਆਹ ਬੰਦਾ ਨਹੀਂ ਫੜਿਆ। ਇਹਨੇ ਆਉਂਦਿਆਂ ਸਾਰ ਨਿਹੰਗ ਸਿੰਘ ਅੱਜ ਤੱਕ ਛੱਡਤੇ। ਕਿਉਂ ਛੱਡੇ ਗਏ ਅੱਜ ਤੱਕ ਨਿਹੰਗ ਸਿੰਘ? ਇੱਥੇ ਮੇਰਾ ਵੈਪਨ ਕਿਸੇ ਮੇਰੇ ਦੋਸਤ ਦੀ ਪਿਕ ਫੋਟੋ ਜੇਬ 'ਚ ਪਿਆ ਹੋਵੇ ਨਾ, ਉੱਤੇ ਪਰਚਾ ਦੇ ਦੇਣਾ ਇਹਨਾਂ ਮਿੰਟ 'ਚ ਵੀ ਤੇਰਾ ਵੈਪਨ ਇਹਦੇ ਕੋਲ ਕਿਵੇਂ ਪਹੁੰਚ ਗਿਆ ਵੀ। ਤੇ ਨਿਹੰਗ ਸਿੰਘ ਇਨਲੀਗਲ ਵੈਪਨ ਤੇ ਮੇਰੇ ਤੇ ਅਟੈਕ ਕਰਦੇ ਆ, ਇਹ ਥਾਣੇ 'ਚ ਲਿਆ ਕੇ ਨਿਹੰਗ ਸਿੰਘਾਂ ਨੂੰ ਛੱਡਦਾ ਵਾ। 5-6 ਦਿਨ ਹੋ ਗਏ, ਇਹਨਾਂ ਨੇ ਇਸ ਬੰਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਗੈਂਗਸਟਰਿਜ਼ਮ ਨੂੰ ਬੜਾਵਾ ਦੇਣ ਡਿਆ ਵਾ ਕਿ ਲੋਕਾਂ ਦੇ ਪੁੱਤ ਮਰਵਾਉਣਾ ਚਾਹੁੰਦਾ ਵਾ, ਕੀ ਕਰਨਾ ਚਾਹੁੰਦਾ ਵਾ? ਹਾਈ ਕੋਰਟ ਨੇ ਸਰ ਦੇਸ਼ ਇਹਦੇ ਤੇ ਪਰਚਾ ਹੋਇਆ ਵਾ, ਫਿਰ ਵੀ SHO ਲੱਗਾ ਹੋਇਆ ਵਾ ਇੱਥੇ। ਹੱਦ ਹੋ ਗਈ ਆ, ਕਮਾਲ ਹੋਈ ਪਈ ਆ, ਬਦਲਾਅ ਤੇ ਆ ਗਿਆ ਜੀ, ਬਹੁਤ ਤਕੜਾ ਆਇਆ ਬਦਲਾਅ।
ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਕਿਹਾ, ਤਫਤੀਸ਼ ਦੇ ਆਧਾਰ ਤੇ ਕਾਰਵਾਈ ਤੇਜ਼ੀ ਨਾਲ ਅੱਗੇ ਵਧ ਰਹੀ ਹੈ, ਦੋਸ਼ੀ ਜਲਦ ਸਲਾਖਾਂ ਪਿੱਛੇ ਹੋਣਗੇ। SHO ਤੇ ਲੱਗੇ ਇਲਜ਼ਾਮਾਂ ਤੇ ਕਿਹਾ ਕਿ ਜੇ ਇਲਜ਼ਾਮ ਲਗਾਉਣ ਵਾਲਿਆਂ ਦੇ ਸਬੂਤ ਸੱਚੇ ਤੇ ਸਹੀ ਹੋਏ ਤਾਂ ਸਖਤ ਕਾਰਵਾਈ ਹੋਏਗੀ।
ਕੁਝ ਦਿਨ ਪਹਿਲੇ ਦੀ ਗੱਲ ਹੈ ਕਿ ਰਾਤ ਵੇਲੇ ਇਹਨਾਂ ਦੇ ਘਰ ਦੇ ਨਜ਼ਦੀਕ ਇੱਕ ਕਿਸ ਨੇ ਫਾਇਰ ਕੀਤੇ, ਇਹ ਇਹਨਾਂ ਨੇ ਕੰਪਲੇਂਟ ਦਿੱਤੀ ਸੀ। ਰਾਤ ਦਾ ਵੇਲਾ ਸੀ। ਮੁੜ ਕੇ ਅਗਲੇ ਦਿਨ ਜਾ ਕੇ ਇਹਨਾਂ ਨੇ ਆਪਣਾ, ਇਹਨਾਂ ਦੇ ਭਤੀਜੇ ਵੱਲੋਂ, ਜਰਨੈਲ ਸਿੰਘ ਦੇ ਭਤੀਜੇ ਵੱਲੋਂ ਬਿਆਨ ਲਿਖਾਏ ਗਏ ਨੇ ਕਿ ਪਹਿਲੇ ਉਹਨਾਂ ਨੇ ਇੱਕ ਗੱਡੀ ਦੇਖੀ, ਦੋ ਗੱਡੀਆਂ ਦੇਖੀਆਂ, ਫਿਰ ਬਾਅਦ 'ਚ ਇੱਕ ਗੱਡੀ ਦੇਖੀ ਹੈ ਰਾਤ ਦੇ ਹਨੇਰੇ 'ਚ। ਫਿਰ ਇਹਨਾਂ ਨੇ ਬੰਦਾ ਪਛਾਣ ਲਿਆ। ਉਸ ਬੰਦੇ ਤੇ ਇਹਨਾਂ ਨੇ ਬਾਈ ਨੇਮ ਵਿੱਚ ਜ਼ਿਕਰ ਕੀਤਾ ਆਪਣੇ ਬਿਆਨਾਂ ਦੇ ਵਿੱਚ, ਪਰ ਜਿਹੜੇ ਹਾਲਾਤ ਇਹ ਬਿਆਨ ਕੀਤੇ ਸੀ ਉਹਦੇ ਵਿੱਚ ਜਿਸ ਵੇਲੇ ਕੇਸ ਦਰਜ ਕੀਤਾ ਗਿਆ ਤੇ ਬਾਅਦ ਤਸਦੀਕ ਕਰਕੇ ਅਗਲੀ ਕਾਰਵਾਈ ਕਰਨ ਦੀ ਗੱਲ ਲਿਖੀ ਗਈ ਸੀ। ਅੱਜ ਸਾਰੀਆਂ ਪਿੰਡ ਦੇ ਲੋਕ ਜਰਨੈਲ ਸਿੰਘ ਆਪਣੇ ਨਾਲ ਲੈ ਕੇ ਆਇਆ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਪੈਸੀਫਿਕ ਸਾਡੇ ਕੋਲ ਸਬੂਤ ਨੇ ਉਹਦੇ ਵੱਲੋਂ ਉਹਦੀਆਂ CCTV footage ਜਾਂ ਦੂਸਰੇ ਹੈਗੇ ਨੇ, ਉਹਨੂੰ ਵੈਰੀਫਾਈ ਕਰੋ ਤੇ ਇਹਨੂੰ ਆਪਣਾ ਬਾਈ ਨੇਮ ਉਹਦਾ ਨੂੰ ਜਿਹੜਾ ਕਿ SHO ਸਾਹਿਬ ਨੇ ਲਿਖਿਆ ਕਿ ਤਸਦੀਕ ਕਰਕੇ ਕੀਤਾ ਜਾਏਗਾ, ਉਹਦਾ ਤਸਦੀਕ ਕਰਕੇ ਇਹਦੇ ਤੇ ਬਾਈ ਨੇਮ ਕਾਰਵਾਈ ਕੀਤੀ ਜਾਵੇ।
ਇਹਦੇ ਦੌਰਾਨ ਹੀ ਇੱਕ ਬੜੇ ਸੰਗੀਨ ਇਲਜ਼ਾਮ ਜਿਹੜੇ ਖਾਕੀ ਤੇ ਲੱਗੇ ਨੇ, ਖਾਸ ਕਰਕੇ ਉਹਨਾਂ ਨੇ SHO ਤੇ ਇਲਜ਼ਾਮ ਲਗਾਏ ਨੇ, ਕੁਝ ਪੈਸੇ ਦੇ ਲੈਣ ਦੇਣ ਦੀ ਗੱਲ ਕਰ ਰਹੇ ਨੇ। ਇਲਜ਼ਾਮ ਇਹ ਨੇ ਕਿ ਪੈਸਿਆਂ ਦਾ ਲੈਣ ਦੇਣ ਕਰਕੇ ਕਾਰਵਾਈ ਨਹੀਂ ਹੋ ਰਹੀ।
ਹਾਂ, ਉਹਨਾਂ ਨੇ ਇਹ ਵੀ ਗੱਲ ਕੀਤੀ ਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਇਸ ਸੰਬੰਧ ਦੇ ਵਿੱਚ ਅਸੀਂ ਆਪਣੇ ਤੌਰ ਤੇ ਵੀ ਪੜਤਾਲ ਕਰਦੇ, ਜੇ ਉਹਨਾਂ ਕੋਲ ਕੋਈ ਇਸ ਤਰੀਕੇ ਦੇ ਸੰਬੰਧ ਦੇ ਵਿੱਚ ਐਲੀਗੇਸ਼ਨ ਦੇ ਸੰਬੰਧ ਕੋਈ ਪੁਖਤਾ ਸਬੂਤ ਨੇ ਤੇ ਉਹ ਸਾਡੇ ਦਿੱਤੇ ਜਾਣ ਤੇ ਕਾਰਵਾਈ ਜ਼ਰੂਰ ਹੋਏਗੀ।